ਗੁਰੂ ਪਿਆਰਿਓ, ਗੁਰੂ ਸਵਾਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਫ਼ਰੇ ਸ਼ਹਾਦਤ ਦੇ ਪਿਛਲੇ ਪ੍ਰੋਗਰਾਮ ਆਪ ਜੀ ਨੇ ਬੜੇ ਪਸੰਦ ਕੀਤੇ, ਆਪ ਜੀ ਦਾ ਹਾਰਦਿਕ ਧੰਨਵਾਦ। ਅੱਜ ਆਪ ਜੀਆਂ ਨੂੰ ਲੈ ਚੱਲਦੇ ਹਾਂ ਚਮਕੌਰ ਦੀ ਗੜ੍ਹੀ ਤੇ ਆਪ ਜੀ ਨੂੰ ਸੁਣਾਉਂਦੇ ਹਾਂ ਅੱਖੀਂ ਡਿੱਠਾ ਚਮਕੌਰ ਦੀ ਜੰਗ ਦਾ ਹਾਲ, ਜੋ ਅਸਾਂ ਖੁਦ ਨਹੀਂ ਦੇਖਿਆ, ਪਰ ਉਹਨਾਂ ਇਤਿਹਾਸਕਾਰਾਂ ਨੇ ਲਿਖਿਆ ਜਿਨ੍ਹਾਂ ਨੇ ਅੱਖੀਂ ਦੇਖਿਆ ਹੈ, ਜਿਨ੍ਹਾਂ ਨੇ ਅੱਖੀਂ ਵੇਖ ਕੇ ਇਸ ਨੂੰ ਕਲਮਬੰਦ ਕੀਤਾ ਹੈ। ਉਹ ਚਾਹੇ ਅੱਲਾ ਯਾਰ ਖਾਂ ਜੋਗੀ ਹੋਵੇ, ਚਾਹੇ ਹੰਡੂਰੀਆ ਹੋਵੇ, ਚਾਹੇ ਕੋਈ ਦੂਸਰੇ ਇਤਿਹਾਸਕਾਰ ਹੋਣ, ਸੋ ਜੋ ਉਹਨਾਂ ਨੇ ਲਿਖਿਆ, ਉਹਨਾਂ ਦਾ ਨਿਚੋੜ ਆਪ ਜੀ ਦੇ ਸਨਮੁਖ ਪੇਸ਼ ਹੈ। ਚਮਕੌਰ ਦੀ ਜੰਗ, 7 ਪੋਹ, 22 ਦਸੰਬਰ 1704, ਬਿਕਰਮੀ 1761। ਇੱਕ ਪਾਸੇ ਜ਼ਫਰਨਾਮੇ ਮੁਤਾਬਕ 40 ਸਿੱਖ ਤੇ ਵਿਰੋਧ ਵਿੱਚ 10 ਲੱਖ ਮੁਗਲਈਆ। ਕੁਝ ਇਤਿਹਾਸਕਾਰਾਂ ਨੇ ਇਸ ਨੂੰ 46 ਤੋਂ 47 ਦੀ ਗਿਣਤੀ ਦੱਸੀ ਹੈ ਸਿੱਖਾਂ ਦੀ, ਖਾਸ ਤੌਰ ਤੇ ਭੱਟਾਂ ਦੇ ਵਹੀਨਾਮੇ ਮੁਤਾਬਕ। ਕੁਝ ਸਿੱਖਾਂ ਨੇ 50 ਤੋਂ ਦੇ ਕਰੀਬ ਗਿਣਤੀ ਦੱਸੀ ਹੈ। ਸੋ ਇਸ ਤਰ੍ਹਾਂ ਕਹਿ ਲਈਏ ਵੀ ਇੱਕ ਪਾਸੇ 50 ਕੁ ਸਰੀਰ ਨੇ ਤੇ ਇੱਕ ਪਾਸੇ 10 ਲੱਖ ਆ। ਇਹਨਾਂ ਦਾ ਯੁੱਧ ਹੋਣ ਲੱਗਾ ਹੈ। ਗੁਰੂ ਸਾਹਿਬ ਜੀ ਦੇ ਨਾਲ ਪੰਜ ਪਿਆਰੇ ਨੇ, ਦੋ ਵੱਡੇ ਸਾਹਿਬਜ਼ਾਦੇ ਨੇ ਤੇ ਬਾਕੀ ਸਿੱਖ ਨੇ। ਗੁਰੂ ਸਾਹਿਬ ਚਮਕੌਰ ਦੇ ਇਲਾਕੇ ਦੇ ਚੰਗੇ ਵਾਕਫ ਸਨ, ਕਿਉਂਕਿ ਸੰਨ 1702 ਵਿੱਚ ਜਦੋਂ ਉਹ ਕੁਰੂਕਸ਼ੇਤਰ ਤੋਂ ਵਾਪਸ ਆ ਰਹੇ ਸੀ ਤਾਂ ਇਸੇ ਇਲਾਕੇ ਵਿੱਚ ਅਲਫ ਖਾਂ ਤੇ ਸੈਦ ਖਾਂ ਨਾਂ ਦੇ ਪਠਾਣਾਂ ਦੀ ਫੌਜ ਨਾਲ ਉਹਨਾਂ ਦਾ ਟਾਕਰਾ ਹੁੰਦਾ ਹੈ। ਚੰਗੀ ਝੜਪ ਹੁੰਦੀ ਹੈ, ਪਰ ਸੈਦ ਖਾਂ ਮੌਕੇ ਦੀ ਨਜ਼ਾਕਤ ਸਮਝ ਕੇ ਗੁਰੂ ਕਿਆਂ ਦੀ ਸ਼ਰਨ 'ਚ ਆ ਜਾਂਦਾ ਹੈ ਤੇ ਅਲਫ ਖਾਂ ਉੱਥੋਂ ਭੱਜ ਜਾਂਦਾ ਹੈ। ਸੋ ਗੁਰੂ ਸਾਹਿਬ ਉਹ ਸਾਰੇ ਇਲਾਕੇ ਤੋਂ ਵਾਕਫ ਸਨ। ਉਹਨਾਂ ਨੇ ਚੰਗੀ ਵਧੀਆ ਵਿਉਂਤਬੰਦੀ ਕੀਤੀ ਤੇ ਉਸ ਵਿਉਂਤਬੰਦੀ ਤਹਿਤ ਇੱਕ ਉੱਚੇ ਟਿੱਬੇ ਤੇ ਕੱਚੀ ਹਵੇਲੀ ਹੈ ਜੋ ਦੋ ਰਾਜਪੂਤ ਭਰਾਵਾਂ ਦੀ ਹੈ, ਜਿਨ੍ਹਾਂ ਦਾ ਨਾਂ ਹੈ ਜਗਤ ਰਾਏ ਤੇ ਰੂਪ ਚੰਦ। ਰੂਪ ਚੰਦ ਦਾ ਦੂਜਾ ਨਾਂ ਬੁੱਧੀ ਚੰਦ ਵੀ ਕਹਿੰਦੇ ਨੇ। ਗੁਰੂ ਸਾਹਿਬ ਨੇ ਉਸ ਕੱਚੀ ਹਵੇਲੀ 'ਚ ਜਾਣ ਦਾ ਮਨ ਬਣਾ ਲਿਆ। ਜਦੋਂ ਹਵੇਲੀ ਮੰਗੀ ਤਾਂ ਜਗਤ ਰਾਏ ਨੇ ਨਾਂਹ ਕਰ ਦਿੱਤੀ, ਪਰ ਉਸ ਦੇ ਦੂਸਰੇ ਭਰਾ ਰੂਪ ਚੰਦ ਨੇ ਹਾਂ ਕਰ ਦਿੱਤੀ। ਇਸ ਤਰ੍ਹਾਂ ਜਗਤ ਚੰਦ ਵੀ ਹਵੇਲੀ ਖਾਲੀ ਕਰਕੇ ਚਲਾ ਗਿਆ ਤੇ ਗੁਰੂ ਤੇ ਗੁਰੂ ਫੌਜਾਂ ਨੇ ਉਸ ਹਵੇਲੀ ਨੂੰ ਜੰਗ ਦਾ ਮੈਦਾਨ ਬਣਾਉਣ ਵਾਸਤੇ ਤਿਆਰੀ ਆਰੰਭ ਕਰ ਦਿੱਤੀ।
ਗੁਰੂ ਸਾਹਿਬ ਜੀ ਨੇ ਕੱਚੀ ਗੜ੍ਹੀ ਦੇ ਦਰਵਾਜ਼ੇ ਤੇ ਦੋ ਦਰਬਾਨ ਖੜ੍ਹੇ ਕੀਤੇ, ਜਿਨ੍ਹਾਂ ਚੋਂ ਇੱਕ ਸੀ ਭਾਈ ਮਦਨ ਸਿੰਘ ਤੇ ਦੂਜਾ ਸੀ ਭਾਈ ਕੋਠਾ ਸਿੰਘ। ਗੜ੍ਹੀ ਦੇ ਆਸੇ-ਪਾਸੇ ਖਾਲਸਾਈ ਨਿਸ਼ਾਨ ਲਾ ਦਿੱਤੇ, ਗੱਡ ਦਿੱਤੇ। ਗੜ੍ਹੀ ਦੀਆਂ ਚਾਰੇ ਦਿਸ਼ਾਵਾਂ ਦੀ ਰਖਵਾਲੀ ਲਈ ਅੱਠ-ਅੱਠ ਸਿੰਘਾਂ ਦੇ ਚਾਰ ਜਥੇ ਬਣਾ ਦਿੱਤੇ ਤੇ ਚਾਰਾਂ ਬਾਹੀਆਂ ਤੇ ਤੈਨਾਤ ਕਰ ਦਿੱਤੇ। ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ ਤੇ ਭਾਈ ਆਲਮ ਸਿੰਘ ਜੀ ਨੂੰ ਵੱਖ-ਵੱਖ ਜਥਿਆਂ ਵਿੱਚ ਤਾਲਮੇਲ ਬਣਾਉਣ ਵਾਸਤੇ ਰੱਖਿਆ, ਨਿਯੁਕਤ ਕੀਤਾ। ਗੜ੍ਹੀ ਦੀ ਵਿਉਂਤਬੰਦੀ ਯੁੱਧ ਨੀਤੀ ਅਨੁਸਾਰ ਚੱਕਰਵਿਊਹ ਯੁੱਧ ਨੀਤੀ 'ਚ ਕੀਤੀ, ਤਾਂ ਕਿ ਜੇ ਕੋਈ ਵੀ ਗੜ੍ਹੀ ਦੇ ਅੰਦਰ ਆ ਜਾਵੇ ਤੇ ਉੱਥੋਂ ਬਚ ਕੇ ਵਾਪਸ ਨਾ ਜਾ ਸਕੇ। ਗੁਰੂ ਸਾਹਿਬ, ਦੋਹੇਂ ਸਾਹਿਬਜ਼ਾਦੇ, ਭਾਈ ਦਇਆ ਸਿੰਘ, ਭਾਈ ਮੋਹਕਮ ਸਿੰਘ, ਭਾਈ ਹਿੰਮਤ ਸਿੰਘ, ਭਾਈ ਸਾਹਿਬ ਸਿੰਘ, ਇਹਨਾਂ ਨੇ ਹਵੇਲੀ ਦੇ ਉੱਪਰਲੇ ਕਮਰੇ, ਜਿਹਨੂੰ ਅਟਾਰੀ ਕਿਹਾ ਜਾਂਦਾ ਹੈ, ਉਹਦੇ ਵਿੱਚ ਮੋਰਚਾ ਸੰਭਾਲ ਲਿਆ। ਇਸ ਤਰ੍ਹਾਂ ਕੱਚੀ ਹਵੇਲੀ ਦੀ ਕਿਲਾਬੰਦੀ ਇਸ ਤਰੀਕੇ ਨਾਲ ਕੀਤੀ ਗਈ ਕਿ ਕੱਚੀ ਹਵੇਲੀ ਕਿਲ੍ਹੇ ਦਾ ਰੂਪ ਧਾਰਨ ਕਰ ਗਈ। ਇਸੇ ਕਰਕੇ ਇਸ ਦਾ ਨਾਮ ਕੱਚੀ ਗੜ੍ਹੀ ਰੱਖਿਆ ਗਿਆ ਹੈ। ਗੁਰੂ ਸਾਹਿਬ ਜੀ ਨੇ ਸਮੂਹ ਸਿੰਘਾਂ ਨੂੰ ਇਕੱਤਰ ਕੀਤਾ, ਉਪਦੇਸ਼ ਕੀਤਾ ਕਿ ਹਮੇਸ਼ਾ ਪਹਿਲਾ ਆਸਰਾ ਅਕਾਲ ਪੁਰਖ ਦਾ ਮੰਨਣਾ ਹੈ, ਦੂਸਰਾ ਆਸਰਾ ਗੁਰੂ ਦਾ ਤੱਕਣਾ ਹੈ, ਤੀਸਰਾ ਆਸਰਾ ਸੱਚ ਦਾ ਤੱਕਣਾ ਹੈ ਤੇ ਚੌਥਾ ਆਪਣੇ ਸਵੈ ਬਲ ਦਾ ਤੱਕਣਾ ਹੈ। 10 ਲੱਖ ਮੁਗਲ ਫੌਜ ਵੀ ਵੱਡੇ ਜਰਨੈਲਾਂ ਨਾਲ ਲੈਸ ਸੀ, ਜਿਸ ਦਾ ਜ਼ਿਕਰ ਪਿਛਲੀ ਕਿਸ਼ਤ ਵਿੱਚ ਕੀਤਾ ਜਾ ਚੁੱਕਾ ਹੈ। ਉਹਨਾਂ ਨੇ ਹਮ ਸਲਾਹ ਹੋ ਕੇ ਇਕੱਠਾ ਹੱਲਾ ਬੋਲ ਕੇ ਗੁਰੂ ਸਾਹਿਬ ਤੇ ਸਿੰਘਾਂ ਨੂੰ ਜਿਉਂਦੇ ਫੜਨ ਦੀ ਵਿਉਂਤ ਕੀਤੀ, ਕਿਉਂਕਿ ਜਾਣਦੇ ਸਨ ਕਿ ਸਿੰਘ ਚੰਦ ਗਿਣਤੀ ਵਿੱਚ ਹੈ। ਜਦੋਂ ਇਹ ਫੌਜ ਲੈ ਕੇ ਕੱਚੀ ਗੜ੍ਹੀ ਵੱਲ ਵਧੇ ਤਾਂ ਸਿੰਘਾਂ ਨੇ ਤੀਰਾਂ, ਬੰਦੂਕਾਂ ਦੀਆਂ ਗੋਲੀਆਂ ਦੀ ਵਾਛੜ ਕਰਕੇ ਬੋਲੇ ਸੋ ਨਿਹਾਲ ਦੇ ਜੈਕਾਰਿਆਂ ਨਾਲ ਭਰਵਾਂ ਜਵਾਬ ਦਿੱਤਾ। ਜਵਾਬ ਇੰਨਾ ਕਰਾਰਾ ਸੀ ਕਿ ਮੁਗਲ ਸੈਨਾ ਸੈਂਕੜੇ ਜਵਾਨ ਮਰਵਾ ਕੇ ਪਿਛਾਂਹ ਹਟਣ ਲਈ ਮਜਬੂਰ ਹੋ ਗਈ। ਗੁਰੂ ਸਾਹਿਬ ਜੀ ਨੇ ਅਟਾਰੀ ਵਿੱਚੋਂ ਬੀਰ ਆਸਣ ਲਾ ਕੇ, ਨਿਸ਼ਾਨੇ ਸਾਧ ਕੇ ਤੀਰਾਂ ਦੀ ਅਜਿਹੀ ਵਰਖਾ ਕੀਤੀ ਕਿ ਇੱਕ ਇੱਕ ਤੀਰ ਕਈਆਂ ਨੂੰ ਪਾਰ ਬੁਲਾ ਗਿਆ। ਆਖਰ ਸਰਹੰਦੀ ਫੌਜ ਪਿਛਾਂਹ ਹਟ ਗਈ। ਵਜ਼ੀਰ ਖਾਨ ਨੇ ਨਵੀਂ ਚਾਲ ਚੱਲ ਕੇ ਮਲੇਰਕੋਟਲੀਆਂ ਨੂੰ ਉਕਸਾਇਆ ਤੇ ਤਲੂਗਾਮਾ ਯੁੱਧ ਨੀਤੀ ਵਰਤਣ ਦੀ ਸਲਾਹ ਦਿੱਤੀ।
ਤਲੂਗਾਮਾ ਯੁੱਧ ਨੀਤੀ ਤਹਿਤ ਪੌੜੀਆਂ ਲਾ ਕੇ ਕਿਸੇ ਵੀ ਦੀਵਾਰ ਨੂੰ ਟੱਪ ਕੇ ਦੁਸ਼ਮਣ ਦੇ ਘਰ ਪ੍ਰਵੇਸ਼ ਕਰਕੇ ਉਸ ਤੇ ਹਮਲਾ ਕਰਨ ਦੀ ਪੈਂਤੜੇਬਾਜ਼ੀ ਹੁੰਦੀ ਹੈ। ਮਲੇਰਕੋਟਲੀਏ ਸ਼ੇਰ ਮੁਹੰਮਦ ਖਾਂ ਦੇ ਤਿੰਨ ਭਰਾ ਨਾਹਰ ਖਾਂ, ਖਵਾਜਾ ਮਹਿਮੂਦ ਅਲੀ ਤੇ ਗਨੀ ਖਾਂ ਇਸ ਯੁੱਧ ਨੀਤੀ ਦੇ ਮਾਹਰ ਸਨ ਤੇ ਬਹਾਦਰ ਜਰਨੈਲ ਸਨ। ਇਸ ਲਈ ਉਹਨਾਂ ਨੂੰ ਇਸ ਹਮਲੇ ਵਾਸਤੇ ਚੁਣਿਆ ਗਿਆ। ਨਾਹਰ ਖਾਂ ਪੌੜੀ ਚੜ੍ਹ ਕੇ ਥੋੜ੍ਹਾ ਜਿਹਾ ਉੱਚਾ ਹੋਇਆ ਤਾਂ ਗੁਰੂ ਸਾਹਿਬ ਜੀ ਨੇ ਲਲਕਾਰ ਕੇ ਨਾਹਰ ਖਾਂ ਨੂੰ ਕਿਹਾ, "ਸਾਵਧਾਨ, ਜਿਉਂਦੀਆਂ ਕੌਮਾਂ ਇੰਜ ਕਿਸੇ ਨੂੰ ਆਪਣੇ ਵਿਹੜੇ 'ਚ ਨਹੀਂ ਵੜਨ ਦਿੰਦੀਆਂ।" ਤੇ ਉਹਨਾਂ ਨੇ ਨਾਲ ਹੀ ਆਪਣਾ ਸੋਨਮੁਖੀ ਤੀਰ ਬਾਂਕੀ ਕਮਾਨ 'ਚੋਂ ਅਕਾਲ ਦੇ ਜੈਕਾਰੇ ਨਾਲ ਛੱਡਿਆ, ਜੋ ਨਾਹਰ ਖਾਂ ਦੀ ਛਾਤੀ ਚੀਰ ਗਿਆ ਤੇ ਉਹ ਦਰਖਤ ਦੇ ਟੁੱਟੇ ਟਹਿਣ ਵਾਂਗ ਪੌੜੀ ਤੋਂ ਜ਼ਮੀਨ ਤੇ ਜਾ ਡਿੱਗਾ। ਆਪ ਜੀ ਨੂੰ ਦੱਸਦੇ ਚੱਲੀਏ, ਸੋਨਮੁਖੀ ਤੀਰ ਗੁਰੂ ਸਾਹਿਬ ਜੀ ਦਾ ਇਸ ਤਰੀਕੇ ਨਾਲ ਬਣਾਇਆ ਹੁੰਦਾ ਸੀ ਕਿ ਉਸ ਨਾਲ 1 ਤੋਲਾ ਸੋਨਾ ਲੱਗਾ ਹੁੰਦਾ ਸੀ। ਜੇ ਕੋਈ ਜ਼ਖਮੀ ਹੋ ਜਾਵੇ ਤਾਂ ਉਸ ਦਾ ਇਲਾਜ ਹੋ ਜਾਂਦਾ ਸੀ, ਜੇ ਕੋਈ ਮਰ ਜਾਵੇ ਤੇ ਉਸ ਦਾ ਕਿਰਿਆ ਕਰਮ ਹੋ ਜਾਂਦਾ ਸੀ। ਇਸ ਤੋਂ ਬਾਅਦ ਗਨੀ ਖਾਂ ਨੇ ਪੌੜੀ ਤੋਂ ਸਿਰ ਉਤਾਂਹ ਕੀਤਾ ਤਾਂ ਗੁਰੂ ਜੀ ਨੇ ਫੇਰ ਤੀਰ ਦੇ ਜਵਾਬ ਨਾਲ ਉਸ ਦਾ ਸਿਰ ਖੱਖੜੀ ਕਰਕੇ ਸੁੱਟਿਆ। ਦੋਨਾਂ ਭਰਾਵਾਂ ਦੀ ਮੌਤ ਦਾ ਹਸ਼ਰ ਵੇਖ ਕੇ ਖਵਾਜਾ ਮਹਿਮੂਦ ਕੰਧ ਦੀ ਓਟ ਲੈ ਕੇ ਪਿਛਾਂਹ ਨੂੰ ਭੱਜ ਪਿਆ। ਗੁਰੂ ਜੀ ਉਸ ਡਰਾਕਲ ਨੂੰ ਕਹਿੰਦੇ, "ਮਰਦੂਦਾ, ਕਿੱਥੇ ਚੱਲਿਆ? ਕੰਧ ਦੀ ਓਟ ਚੋਂ ਜਰਾ ਬਾਹਰ ਹੋ, ਤੈਨੂੰ ਵੀ ਇੱਕ ਤੀਰ ਬਖਸ਼ ਦਿਆਂ।" ਦੇਖੋ ਗੁਰੂ ਸਾਹਿਬ ਜੀ ਦੀਆਂ ਬਖਸ਼ਿਸ਼ਾਂ, ਦੁਸ਼ਮਣ ਤੇ ਵੀ ਬਖਸ਼ਿਸ਼ਾਂ ਕਰ ਰਹੇ ਨੇ। ਇਸ ਤੋਂ ਬਾਅਦ ਗੜ੍ਹੀ ਦੇ ਨੇੜੇ ਆਉਣ ਦੀ ਕਿਸੇ ਦੀ ਹਿੰਮਤ ਹੀ ਨਾ ਪਈ। ਜਦੋਂ ਸਿੱਖ ਜਥਿਆਂ ਕੋਲ ਤੀਰਾਂ ਦੀ ਘਾਟ ਹੋਈ ਤਾਂ ਉਹ ਜਥੇ ਬਣਾ ਕੇ ਗੜ੍ਹੀ ਤੋਂ ਬਾਹਰ ਨਿਕਲ ਕੇ ਲੜਨ ਲੱਗੇ। ਭਾਈ ਦਾਨ ਸਿੰਘ, ਭਾਈ ਧਿਆਨ ਸਿੰਘ ਤੇ ਭਾਈ ਅਮੋਲਕ ਸਿੰਘ ਗੁਰੂ ਆਗਿਆ ਲੈ ਕੇ ਗੜ੍ਹੀ ਤੋਂ ਬਾਹਰ ਨਿਕਲੇ ਤੇ ਅਜਿਹਾ ਤੇਜ਼ ਹਮਲਾ ਕੀਤਾ ਕਿ ਸੈਂਕੜੇ ਮੁਗਲ ਮਾਰੇ ਗਏ ਤੇ ਉਹ ਯਾ ਖੁਦਾ, ਯਾ ਖੁਦਾ ਕਰਦੇ, ਬਚਾ ਲਓ, ਬਚਾ ਲਓ ਕਰਦੇ ਦੌੜੇ। ਲਾਸ਼ਾਂ ਨਾਲ ਧਰਤੀ ਭਰ ਗਈ। ਆਖਰ ਸੈਂਕੜਿਆਂ 'ਚ ਘਿਰੇ ਤਿੰਨੋਂ ਸ਼ਹਾਦਤ ਦਾ ਜਾਮ ਪੀ ਗਏ। ਤੇ ਫਿਰ ਆਗਿਆ ਲੈ ਕੇ ਭਾਈ ਮੋਹਕਮ ਸਿੰਘ ਜੀ ਇਕੱਲੇ ਹੀ ਮੈਦਾਨੇ ਜੰਗ 'ਚ ਜਾ ਨਿੱਤਰੇ। ਉਹਨਾਂ ਨੇ ਜਾ ਕੇ ਚੈਲੰਜ ਕੀਤਾ ਕਿ ਜੇ ਕਿਸੇ 'ਚ ਦਮ ਹੈ ਤੇ ਮੇਰੇ ਨਾਲ ਇਕੱਲੇ ਨਾਲ ਇਕੱਲੇ, ਜਿਸ ਨੂੰ ਦਵੰਦ ਯੁੱਧ ਕਹਿੰਦੇ ਹਨ, ਲੜੋ। ਪਠਾਣ ਜਰਨੈਲ ਭਾਈ ਮੋਹਕਮ ਸਿੰਘ ਦੇ ਨਾਲ ਦਵੰਦ ਯੁੱਧ ਕਰਨ ਲਈ ਅੱਗੇ ਹੋਏ ਤੇ ਭਾਈ ਮੋਹਕਮ ਸਿੰਘ ਦੀ ਤਲਵਾਰ ਦੇ ਇੱਕ ਹੀ ਵਾਰ ਨਾਲ ਦੋ ਟੋਟੇ ਹੋ ਕੇ ਧਰਤੀ ਤੇ ਡਿੱਗ ਪਿਆ। ਕਈ ਹੋਰ ਜਰਨੈਲ ਵਾਰੋ ਵਾਰੀ ਆਏ, ਸਾਰੇ ਹੀ ਉਸ ਦੇ ਹੱਥੋਂ ਮਾਰੇ ਗਏ। ਤਾਂ ਗੁੱਸੇ 'ਚ ਆਏ ਖਵਾਜਾ ਮਰਦੂਦ ਨੇ ਮੁਗਲਾਂ ਨੂੰ ਇਕੱਠੇ ਹਮਲਾ ਕਰਨ ਤੇ ਗੋਲੀਆਂ ਦੀ ਵਾਛੜ ਕਰਨ ਦਾ ਹੁਕਮ ਦਿੱਤਾ। ਭਾਈ ਮੋਹਕਮ ਸਿੰਘ ਦਾ ਸਰੀਰ ਗੋਲੀਆਂ ਨਾਲ ਛਲਣੀ ਹੋ ਗਿਆ ਤੇ ਉਹ ਜੰਗ ਦੇ ਵਿੱਚ ਸ਼ਹਾਦਤ ਦਾ ਜਾਮ ਪੀ ਗਏ। ਇੰਨੇ ਨੂੰ ਭਾਈ ਸਾਹਿਬ, ਭਾਈ ਸਾਹਿਬ ਸਿੰਘ ਜੀ ਪਿਆਰੇ ਤੇ ਭਾਈ ਹਿੰਮਤ ਸਿੰਘ ਜੀ ਪਿਆਰੇ ਆਗਿਆ ਲੈ ਕੇ ਮਲਖਈਏ 'ਚ ਜਾ ਵੜੇ। ਦੋਨਾਂ ਨੇ ਪਿੱਠਾਂ ਜੋੜ ਕੇ ਅਜਿਹੇ ਜੌਹਰ ਵਿਖਾਏ ਕਿ ਗੜ੍ਹੀ ਦੇ ਦਰਵਾਜ਼ੇ ਦੇ ਸਾਹਮਣੇ ਮੁਗਲਾਂ ਦੇ ਆਹੂ ਲਾਹ ਸਿੱਟੇ। ਦਰਵਾਜ਼ੇ ਦਾ ਸਾਹਮਣਾ ਹਿੱਸਾ ਲਾਸ਼ਾਂ ਨਾਲ ਭਰ ਗਿਆ। ਮੁਗਲ ਦਰਵਾਜ਼ਾ ਖਾਲੀ ਕਰਕੇ ਪਿਛਾਂਹ ਹਟਣ ਲਈ ਮਜਬੂਰ ਹੋ ਗਏ। ਮੁਗਲਾਂ ਦੀ ਬੇਹਿਸਾਬ ਗੋਲੀਆਂ ਦੀ ਵਾਛੜ ਨਾਲ ਦੋਵੇਂ ਸਿੰਘ, ਦੋਵੇਂ ਪਿਆਰੇ ਸ਼ਹਾਦਤ ਦਾ ਜਾਮ ਪੀ ਗਏ। ਤਾਂ ਭਾਈ ਈਸ਼ਰ ਸਿੰਘ ਜੀ, ਭਾਈ ਦੇਵਾ ਸਿੰਘ ਜੀ ਆਪਣੇ ਸਾਥੀਆਂ ਨਾਲ ਗੜ੍ਹੀ ਤੋਂ ਬਾਹਰ ਨਿਕਲੇ। ਉਹ ਅਜਿਹੀ ਬਹਾਦਰੀ ਤੇ ਦਲੇਰੀ ਨਾਲ ਲੜੇ ਕਿ ਮੁਗਲ ਵੀ ਆਹ ਕਰ ਕਰ ਉੱਠੇ। ਉਹ ਕਹਿ ਰਹੇ ਸਨ, "ਯਾ ਖੁਦਾ, ਇਹ ਸਿੱਖੜੇ ਕਿਸ ਮਿੱਟੀ ਦੇ ਬਣੇ ਨੇ? ਇੱਕ ਇੱਕ ਸਿੱਖ ਹਜ਼ਾਰਾਂ ਤੇ ਭਾਰੂ ਪੈਂਦਾ ਹੈ। ਇਹਨਾਂ ਦੇ ਸਰੀਰਾਂ ਤੇ ਵਾਰ ਕਰਕੇ ਹਥਿਆਰ ਵੀ ਖੁੰਢੇ ਹੋ ਜਾਂਦੇ ਨੇ।" ਇਹਨਾਂ ਸਿੰਘਾਂ ਦੀ ਸ਼ਹਾਦਤ ਨਾਲ ਗੜ੍ਹੀ ਵਿੱਚੋਂ ਅੱਧੇ ਤੋਂ ਵੱਧ ਸਿੰਘ ਸ਼ਹੀਦ ਹੋ ਚੁੱਕੇ ਸਨ। ਤਾਂ ਭਾਈ ਦਇਆ ਸਿੰਘ ਜੀ ਨੇ ਗੁਰੂ ਸਾਹਿਬ ਜੀ ਨੂੰ ਹੱਥ ਜੋੜ ਕੇ ਬੇਨਤੀ ਕੀਤੀ, "ਗੁਰੂ ਜੀ, ਤੁਸੀਂ ਕਿਸੇ ਤਰ੍ਹਾਂ ਇਸ ਗੜ੍ਹੀ ਵਿੱਚੋਂ ਨਿਕਲ ਜਾਓ। ਜੇ ਤੁਸੀਂ ਜੀਵਤ ਨਿਕਲ ਜਾਂਦੇ ਹੋ ਤਾਂ ਸਾਡੇ ਵਰਗੇ ਹਜ਼ਾਰਾਂ ਹੋਰ ਤਿਆਰ ਕਰ ਲਵੋਗੇ। ਤੁਹਾਡਾ ਨਿਕਲ ਜਾਣਾ ਸਾਡੀ ਜਿੱਤ ਹੋਵੇਗਾ।" ਗੁਰੂ ਸਾਹਿਬ ਜੀ ਨੇ ਸਾਫ਼ ਲਫ਼ਜ਼ਾਂ 'ਚ ਇਨਕਾਰ ਕਰ ਦਿੱਤਾ ਕਿ ਮੈਂ ਆਪਣੇ ਪੁੱਤਰਾਂ ਤੋਂ ਪਿਆਰੇ ਸਿੱਖਾਂ ਨੂੰ ਛੱਡ ਕੇ ਨਹੀਂ ਜਾ ਸਕਦਾ। ਇੰਨੇ ਨੂੰ ਸਾਹਿਬਜ਼ਾਦਾ ਅਜੀਤ ਸਿੰਘ ਜੀ ਨੇ ਗੁਰੂ ਸਾਹਿਬ ਜੀ ਤੋਂ ਜੰਗ ਜਾਣ ਦੀ ਆਗਿਆ ਮੰਗੀ। ਤਾਂ ਗੁਰੂ ਜੀ ਕਹਿੰਦੇ, "ਅਜੀਤ ਸਿੰਘ, ਤੇਰਾ ਨਾਮ ਅਜੀਤ ਹੈ, ਜਿੱਤ ਕੇ ਆਉਣਾ ਹੈ, ਧਰਮੀ ਪਿਤਾ ਦਾ ਧਰਮੀ ਪੁੱਤਰ ਅਖਵਾਉਣਾ ਹੈ।" ਤਾਂ ਸਾਹਿਬਜ਼ਾਦਾ ਅਜੀਤ ਸਿੰਘ ਕਹਿੰਦੇ, "ਮੈਂ ਆਪਣੇ ਨਾਮ ਨੂੰ ਲਾਜ ਨਹੀਂ ਲੱਗਣ ਦਿਆਂਗਾ।" ਉਹ ਕੁਝ ਸਿੰਘਾਂ ਨਾਲ ਹੱਥ 'ਚ ਸਾਂਗ ਲੈ ਕੇ ਆਪਣੇ ਤੇਜ਼ ਤਰਾਰ ਘੋੜੇ ਤੇ ਬਾਹਰ ਨਿਕਲਿਆ ਤੇ ਹਵਾ ਵਾਂਗ ਸ਼ੂਕਦਾ ਮੁਗਲਾਂ ਦੇ ਵਿੱਚ ਜਾ ਵੜਿਆ। ਉਸ ਨੇ ਜਾਂਦਿਆਂ ਹੀ ਇੰਨੇ ਜ਼ੋਰ ਦੀ ਸਾਂਗ ਮਾਰੀ ਕਿ ਇੱਕ ਮੁਗਲ ਜਰਨੈਲ ਜੋ ਸੰਜੋਅ ਪਾਈ ਬੈਠਾ ਸੀ, ਉਸ ਦੀ ਸੰਜੋਅ ਨੂੰ ਚੀਰਦੀ ਹੋਈ ਉਸ ਦੀ ਹਿੱਕ ਚੀਰ ਗਈ ਤੇ ਉਹ ਧਰਤੀ ਤੇ ਆ ਡਿੱਗਾ। ਪਰ ਉਹ ਸਾਂਗ ਸੰਜੋਅ 'ਚ ਫਸ ਗਈ ਤੇ ਸਾਂਗ ਟੁੱਟ ਗਈ। ਇੰਨੇ ਨੂੰ ਸਾਹਿਬਜ਼ਾਦਾ ਅਜੀਤ ਸਿੰਘ ਜੀ ਨੇ ਆਪਣੀ ਕਟਾਰ ਕੱਢੀ ਤੇ ਕੱਢ ਕੇ ਆਪਣੇ ਸਾਹਮਣੇ ਖੜ੍ਹੇ ਮੁਗਲ ਜਰਨੈਲ ਅਨਵਰ ਖਾਨ ਨੂੰ ਲਲਕਾਰਿਆ। ਲਲਕਾਰਦਿਆਂ ਹੀ ਇੰਨੇ ਜ਼ੋਰ ਦੀ ਕਟਾਰ ਮਾਰੀ ਕਿ ਉਹ ਥਾਂ ਢੇਰੀ ਹੋ ਗਿਆ। ਇਤਿਹਾਸਕਾਰ ਦੱਸਦੇ ਨੇ, ਸਾਹਿਬਜ਼ਾਦਾ ਅਜੀਤ ਸਿੰਘ ਦਾ ਘੋੜਾ ਇੰਨਾ ਤੇਜ਼ ਤਰਾਰ ਤੇ ਸਿਆਣਾ ਸੀ, ਉਸ ਨੇ ਕਈ ਮੁਗਲਾਂ ਨੂੰ ਆਪਣੇ ਮੂੰਹ ਨਾਲ ਫੜ ਫੜ ਕੇ ਪਾਸੇ ਮਾਰਿਆ। ਉਹ ਇਸ਼ਾਰਾ ਸਮਝਦਿਆਂ ਹੀ ਜੰਗ ਦੇ ਕਦੀ ਇੱਕ ਪਾਸੇ, ਕਦੀ ਦੂਸਰੇ ਪਾਸੇ ਦੌੜ ਜਾਂਦਾ ਸੀ ਤੇ ਇਸ ਤਰ੍ਹਾਂ ਕਰਦਿਆਂ ਸਾਹਿਬਜ਼ਾਦਾ ਅਜੀਤ ਸਿੰਘ ਨੇ 100 ਤੋਂ ਵੱਧ ਮੁਗਲਾਂ ਨੂੰ ਨਰਕ 'ਚ ਪਹੁੰਚਾਇਆ।
ਤੇ ਫਿਰ ਇਸ ਲੜਾਈ ਦੇ ਵਿੱਚ ਬਹੁਤ ਜ਼ਿਆਦਾ ਮੁਗਲਾਂ ਨੇ ਗੋਲਾਬਾਰੀ ਕੀਤੀ, ਤੀਰਾਂ ਦੀ ਵਾਛੜ ਕੀਤੀ ਕਿ ਉਸ ਦਾ ਸਾਰਾ ਸਰੀਰ ਵਿੰਨ੍ਹਿਆ ਗਿਆ ਤੇ ਅਖੀਰ ਉਹ ਸ਼ਹਾਦਤ ਦਾ ਜਾਮ ਪੀ ਗਿਆ। ਸਾਹਿਬਜ਼ਾਦਾ ਜੁਝਾਰ ਸਿੰਘ ਆਪਣੇ ਭਰਾ ਦੀ ਸ਼ਹਾਦਤ ਵੇਖ ਕੇ ਰਹਿ ਨਾ ਸਕਿਆ ਤੇ ਗੁਰੂ ਸਾਹਿਬ ਜੀ ਕੋਲੋਂ ਜੰਗ ਜਾਣ ਦੀ ਆਗਿਆ ਮੰਗੀ। ਗੁਰੂ ਸਾਹਿਬ ਕਹਿੰਦੇ, ਤੂੰ ਅਜੇ ਬਾਲਕ ਹੈਂ, ਤੈਨੂੰ ਯੁੱਧ ਨੀਤੀ ਦਾ ਗਿਆਨ ਨਹੀਂ ਹੈ, ਤੂੰ ਨਾ ਜਾ। ਉਹ ਕਹਿੰਦਾ, ਨਹੀਂ, ਮੈਂ ਵੀ ਆਪਣੇ ਭਰਾ ਵਾਂਗ ਸ਼ਹਾਦਤ ਦਾ ਜਾਮ ਪੀਣਾ ਹੈ। ਤੇ ਗੁਰੂ ਸਾਹਿਬ ਜੀ ਨੇ ਉਸ ਨੂੰ ਆਪਣੇ ਹੱਥੀਂ ਸ਼ਸਤਰ ਸਜਾਏ, ਉਸ ਦੇ ਕੱਦ ਮੇਚ ਦੇ ਸ਼ਸਤਰ ਸਜਾਏ, ਕਿਰਪਾਨਾਂ ਦਿੱਤੀਆਂ, ਹਥਿਆਰ ਦਿੱਤੇ ਤੇ ਨਾਲ ਹੀ ਉਹਨਾਂ ਨੇ ਉਸ ਨੂੰ ਸ਼ਾਬਾਸ਼ੀ ਦੇ ਕੇ ਕਿਹਾ, ਜਾ, ਤੈਨੂੰ ਅੱਲਾ ਨੂੰ ਸੌਂਪਿਆ। ਜਿਸ ਦਾ ਵਿਖਿਆਨ ਅੱਲਾ ਯਾਰ ਖਾਂ ਜੋਗੀ ਆਪਣੇ ਇੱਕ ਬੈਂਤ 'ਚ ਕਰਦਾ ਹੈ ਕਿ ਗੁਰੂ ਸਾਹਿਬ ਆਪਣੇ ਪੁੱਤਰ ਨੂੰ ਕੀ ਸੰਬੋਧਨ ਕਰ ਰਹੇ ਨੇ। ਲੈ ਜਾਓ ਸਿਧਾਰੋ, ਤੁਮਹੇਂ ਅੱਲਾ ਕੋ ਸੌਂਪਾ, ਮਰ ਜਾਓ ਜਾਂ ਮਾਰੋ, ਤੁਮਹੇਂ ਅੱਲਾ ਕੋ ਸੌਂਪਾ। ਰੱਬ ਕੋ ਨਾ ਵਿਸਾਰੋ, ਤੁਮਹੇਂ ਅੱਲਾ ਕੋ ਸੌਂਪਾ, ਸਿੱਖੀ ਕੋ ਉਭਾਰੋ, ਤੁਮਹੇਂ ਅੱਲਾ ਕੋ ਸੌਂਪਾ। ਵਾਹਿਗੁਰੂ ਅਬ ਜੰਗ ਕੀ ਹਿੰਮਤ ਤੁਮਹੇਂ ਬਖਸ਼ੇ, ਪਿਆਸੇ ਹੋ ਜਾਤੇ, ਜਾਮੇ ਸ਼ਹਾਦਤ ਤੁਮਹੇਂ ਬਖਸ਼ੇ। ਤੇ ਨਾਲ ਹੀ ਉਹਨਾਂ ਨੇ ਕਿਹਾ, ਖ਼ਾਹਿਸ਼ ਹੈ ਤੁਮਹੇਂ ਤੇਗ ਚਲਾਤੇ ਹੁਏ ਦੇਖੇਂ, ਹਮ ਆਂਖ ਸੇ ਬਰਛੀ ਤੁਮਹੇਂ ਖਾਤੇ ਹੁਏ ਦੇਖੇਂ। ਇਸ ਉਤਸ਼ਾਹ ਨਾਲ ਸਾਹਿਬਜ਼ਾਦਾ ਜੁਝਾਰ ਸਿੰਘ ਮੈਦਾਨੇ ਜੰਗ 'ਚ ਉਤਰਦਾ ਹੈ ਤੇ ਮੁਗਲਾਂ ਦੇ ਆਹੂ ਲਾਹ ਸੁੱਟਦਾ ਹੈ। ਉਸ ਨਿੱਕੀ ਤਲਵਾਰ ਨਾਲ ਉਹ ਐਸੇ ਜੌਹਰ ਵਿਖਾਉਂਦਾ ਹੈ ਕਿ ਮੁਗਲ ਅਸ਼-ਅਸ਼ ਕਰ ਉੱਠਦੇ ਨੇ। ਇਤਿਹਾਸਕਾਰ ਦੱਸਦੇ ਨੇ ਕਿ 21 ਮੁਗਲਾਂ ਨੂੰ ਮਾਰ ਕੇ ਸਾਹਿਬਜ਼ਾਦਾ ਜੁਝਾਰ ਸਿੰਘ ਜਦੋਂ ਸਾਹਿਬਜ਼ਾਦਾ ਅਜੀਤ ਸਿੰਘ ਦੀ ਸਰੀਰ ਦੇ ਕੋਲ, ਮ੍ਰਿਤਕ ਸਰੀਰ ਕੋਲ ਪਹੁੰਚਦਾ ਹੈ ਤੇ ਜਜ਼ਬਾਤੀ ਹੋ ਕੇ ਆਪਣੇ ਭਰਾ ਕੋਲ ਉਤਰ ਜਾਂਦਾ ਹੈ ਘੋੜੇ ਤੋਂ ਤੇ ਉਸ ਦੇ ਸੀਸ ਨੂੰ ਆਪਣੇ ਬੁੱਕਲ 'ਚ ਲੈ ਲੈਂਦਾ ਹੈ, ਉਸ ਨਾਲ ਗਲਵੱਕੜੀ ਪਾ ਕੇ ਪਿਆਰ ਕਰਦਾ ਹੈ। ਇੰਨੇ ਨੂੰ ਮੁਗਲ ਉਸ ਦੀ ਪਿੱਠ ਵਿੱਚ ਹਮਲਾ ਕਰਦੇ ਨੇ ਤੇ ਉਸ ਨੂੰ ਸ਼ਹਾਦਤ ਦਾ ਜਾਮ ਪਿਆ ਦਿੱਤਾ ਜਾਂਦਾ ਹੈ। ਸੋ ਸਾਧ ਸੰਗਤ ਜੀ, ਇਸ ਤੋਂ ਬਾਅਦ ਬਾਕੀ ਸਿੰਘ ਆਲਮ ਸਿੰਘ, ਅਮੋਲਕ ਸਿੰਘ ਵੀ ਸਾਹਿਬਜ਼ਾਦਾ ਜੁਝਾਰ ਸਿੰਘ ਦੇ ਨਾਲ ਲੜਦੇ ਹੋਏ, ਮੁਗਲਾਂ ਦੇ ਆਹੂ ਲਾਹੁੰਦੇ ਹੋਏ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ। 8 ਪੋਹ 22 ਦਸੰਬਰ ਦੀ ਰਾਤ ਤੱਕ ਗੜ੍ਹੀ ਦੇ ਨੇੜੇ ਫੜਕਣ ਦੀ ਕਿਸੇ ਦੀ ਹਿੰਮਤ ਨਹੀਂ ਹੁੰਦੀ, ਪਰ ਉਦੋਂ ਤੱਕ ਦੋਨੋਂ ਸਾਹਿਬਜ਼ਾਦੇ, ਤਿੰਨ ਪਿਆਰੇ ਭਾਈ ਹਿੰਮਤ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਭਾਈ ਮੋਹਕਮ ਸਿੰਘ ਜੀ ਤੇ 32 ਸਿੰਘ ਸ਼ਹੀਦ ਹੋ ਚੁੱਕੇ ਹੁੰਦੇ ਹਨ। ਹਨੇਰਾ ਹੋਣ ਤੇ ਜੰਗਬੰਦੀ ਦਾ ਬਿਗਲ ਵੱਜਦਾ ਹੈ ਤੇ ਮੁਗਲ ਹਰਖੇ ਹੋਏ ਇਹ ਕਹਿ ਕੇ ਆਰਾਮ ਕਰਨ ਲਈ ਤੁਰ ਪੈਂਦੇ ਹਨ ਕਿ ਚਲੋ ਹੁਣ ਥੋੜ੍ਹੇ ਰਹਿ ਗਏ ਹਨ, ਸਵੇਰੇ ਫੜ ਲਵਾਂਗੇ, ਹੱਥੋਂ ਹੱਥੀਂ ਫੜ ਲਵਾਂਗੇ। ਸੋ ਇਸ ਤਰ੍ਹਾਂ ਇਹ ਦਿਨ ਜੰਗ ਯੁੱਧ ਚੱਲਦਿਆਂ 8 ਪੋਹ ਦਾ ਦਿਨ ਸਮਾਪਤ ਹੁੰਦਾ ਹੈ ਤੇ 8 ਪੋਹ ਦੀ ਰਾਤ ਨਵੀਆਂ ਵਿਉਂਤਾਂ ਚੱਲਦੀਆਂ ਹਨ। ਮੁਗਲਾਂ ਨੇ ਪਹਿਰੇਦਾਰੀ ਤਗੜੀ ਕੀਤੀ, ਤਗੜੀ ਕਰਕੇ ਸਿੱਖਾਂ ਨੂੰ ਜਿਉਂਦੇ ਫੜਨ ਦੀ ਪਲਾਨ ਕੀਤੀ। 8 ਪੋਹ ਦੀ ਰਾਤ ਨੂੰ ਗੜ੍ਹੀ ਵਿੱਚ ਦੋ ਪਿਆਰੇ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਤੇ 9 ਸਿੰਘ ਹੋਰ ਰਹਿ ਜਾਂਦੇ ਨੇ। ਇਹਨਾਂ 11 ਸਿੰਘਾਂ ਨੇ ਰਲ ਕੇ ਮਤਾ ਕੀਤਾ ਤੇ ਪੰਜ ਪਿਆਰਿਆਂ ਦੀ ਹੈਸੀਅਤ ਵਿੱਚ ਗੁਰੂ ਸਾਹਿਬ ਜੀ ਨੂੰ ਆਗਿਆ ਕੀਤੀ ਕਿ ਆਪ ਗੜ੍ਹੀ ਛੱਡ ਕੇ ਨਿਕਲ ਜਾਓ। ਇਤਿਹਾਸ ਦਾ ਇਹ ਪਹਿਲਾ ਗੁਰਸਿੱਖੀ ਗੁਰਮਤਾ ਹੈ ਜੋ ਸਿੱਖਾਂ ਨੇ ਕੀਤਾ, ਜਿਸ ਨੂੰ ਭਾਈ ਦਇਆ ਸਿੰਘ ਜੀ ਨੇ ਪੜ੍ਹ ਕੇ ਜਾਂ ਕਹਿ ਕੇ ਗੁਰੂ ਸਾਹਿਬ ਜੀ ਨੂੰ ਸੁਣਾਇਆ। ਪੰਚਾਂ ਦਾ ਹੁਕਮ ਮੰਨ ਕੇ ਗੁਰੂ ਸਾਹਿਬ ਜੀ ਨੇ ਕੁਝ ਸ਼ਰਤਾਂ ਤਹਿਤ ਗੜ੍ਹੀ ਚੋਂ ਜਾਣ ਦਾ ਫੈਸਲਾ ਕੀਤਾ। ਉਹਨਾਂ ਨੇ ਆਪਣੀ ਪੋਸ਼ਾਕ ਭਾਈ ਸੰਗਤ ਸਿੰਘ ਜੀ ਨੂੰ ਪਹਿਨਾ ਦਿੱਤੀ, ਆਪਣੀ ਕਲਗੀ ਉਸ ਦੇ ਸਿਰ ਤੇ ਲਾ ਦਿੱਤੀ, ਸਜਾ ਕੇ ਅਟਾਰੀ ਵਿੱਚ ਆਪਣੀ ਜਗ੍ਹਾ ਤੇ ਬਿਠਾ ਦਿੱਤਾ। ਭਾਈ ਸੰਗਤ ਸਿੰਘ ਦਾ ਮੁਹਾਂਦਰਾ ਗੁਰੂ ਸਾਹਿਬ ਜੀ ਨਾਲ ਰਲਦਾ ਸੀ। ਭਾਈ ਸੰਗਤ ਸਿੰਘ ਜੀ ਨਾਲ ਭਾਈ ਸੰਤ ਸਿੰਘ ਤੇ ਛੇ ਸਿੰਘ ਹੋਰ ਰੱਖਣੇ ਕੀਤੇ। ਉਪਰੰਤ ਗੁਰੂ ਸਾਹਿਬ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਦੇ ਨਾਲ ਗੜ੍ਹੀ ਚੋਂ ਨਿਕਲ ਜਾਣ ਲਈ ਤਿਆਰ ਹੋਏ। ਸਭ ਨੂੰ ਵੱਖਰੀ ਵੱਖਰੀ ਦਿਸ਼ਾ ਵਿੱਚ ਨਿਕਲ ਜਾਣ ਦੀ ਹਦਾਇਤ ਕੀਤੀ, ਵਿਉਂਤ ਦਿੱਤੀ ਤੇ ਇੱਕ ਤਾਰੇ ਦੀ ਸੇਧ ਤੇ ਜਾ ਕੇ ਮਿਲਣ ਦਾ ਯੋਜਨਾ ਕੀਤੀ। ਸੰਗਤ ਨਾਲ ਕੀਤੀਆਂ ਸ਼ਰਤਾਂ ਤਹਿਤ ਗੁਰੂ ਜੀ ਨੰਗੇ ਪੈਰੀਂ ਗੜ੍ਹੀ ਚੋਂ ਨਿਕਲੇ। ਮੁਗਲਾਂ ਦੇ ਖੇਮੇ ਕੋਲੋਂ ਜਾ ਕੇ ਜ਼ੋਰ ਦੀ ਤਾੜੀ ਮਾਰੀ ਤੇ ਉੱਚੀ ਸਾਰੀ ਕਿਹਾ, "ਪੀਰੇ ਹਿੰਦ ਮੀਰਵਦ", ਭਾਵ ਹਿੰਦ ਦਾ ਪੀਰ ਚੱਲਿਆ ਜੇ। ਉਧਰੋਂ ਗੜ੍ਹੀ ਵਿੱਚੋਂ ਜ਼ੋਰਦਾਰ ਜੈਕਾਰੇ ਗੱਜੇ, ਤੀਰ ਚੱਲੇ, ਬੰਦੂਕਾਂ ਚੱਲੀਆਂ ਤਾਂ ਦੁਸ਼ਮਣ ਦੇ ਖੇਮੇ ਵਿੱਚ ਖਲਬਲੀ ਮਚ ਗਈ। ਹਨੇਰੇ ਦਾ ਮਾਹੌਲ ਹੋਣ ਕਰਕੇ ਮੁਗਲ ਫੌਜਾਂ ਨੇ ਆਪੋ ਵਿੱਚ ਹੀ ਕੱਟ ਵੱਢ ਸ਼ੁਰੂ ਕਰ ਦਿੱਤੀ। ਤੀਰ ਚੱਲਦੇ ਰਹੇ, ਗੋਲੀਆਂ ਚੱਲਦੀਆਂ ਰਹੀਆਂ, ਤੋਪਾਂ ਚੱਲਣ ਲੱਗੀਆਂ, ਜੋ ਦਿਨ ਚੜ੍ਹੇ ਤੱਕ ਆਪਣੇ ਹੀ ਹਜ਼ਾਰਾਂ ਸੈਨਿਕਾਂ ਜਰਨੈਲਾਂ ਨੂੰ ਮਾਰਨ ਦਾ ਸਬੱਬ ਬਣ ਗਈਆਂ।
ਤੇ ਗੁਰੂ ਸਾਹਿਬ ਵਿਖੜੇ ਪੈਂਡੇ ਕਰਦੇ ਹੋਏ, ਜਾਮਾ ਲੀਰੋ ਲੀਰ, ਪੈਰਾਂ 'ਚ ਕੰਡੇ, ਭੁੱਖਣ ਭਾਣੇ ਮਾਛੀਵਾੜੇ ਗੁਲਾਬੇ ਦੇ ਬਾਗ 'ਚ ਜਾ ਪੁੱਜਦੇ ਨੇ, ਜਿੱਥੇ ਟਿੰਡ ਦਾ ਸਰ੍ਹਾਣਾ ਲਾ ਕੇ ਠੰਡੀ ਜ਼ਮੀਨ ਤੇ ਕੁਝ ਪਲ ਆਰਾਮ ਕਰਦੇ ਨੇ। ਇੰਨੇ ਨੂੰ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਤੇ ਭਾਈ ਮਾਨ ਸਿੰਘ ਜੀ ਉਹਨਾਂ ਨਾਲ ਆ ਰਲਦੇ ਨੇ। ਇੱਥੋਂ ਉਹ ਨਿਹੰਗ ਖਾਂ ਦੇ ਭੂਆ ਦੇ ਪੁੱਤਰਾਂ ਗਨੀ ਖਾਂ, ਨਬੀ ਖਾਂ ਦੇ ਘਰ ਜਾ ਪਹੁੰਚੇ, ਜਿੱਥੇ ਬਸਤਰ ਬਦਲੇ, ਅੰਨ ਪਾਣੀ ਛਕਿਆ ਤੇ ਫਿਰ ਅੱਗੇ ਉੱਚ ਦਾ ਪੀਰ ਬਣ ਕੇ ਫੇਰ ਪਿੰਡ ਵੱਲ ਨਿਕਲ ਗਏ। ਆਲਮਗੀਰ, ਲੰਮਾ ਜੱਟਪੁਰਾ ਹੁੰਦੇ ਹੋਏ ਰਾਏ ਕੱਲੇ ਕੋਲ ਜਾ ਪਹੁੰਚੇ। ਦੀਨੇ ਕਾਂਗੜ ਤੋਂ ਔਰੰਗਜ਼ੇਬ ਨੂੰ ਜ਼ਫਰਨਾਮਾ ਲਿਖ ਕੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਦੇਸਾ ਸਿੰਘ, ਭਾਈ ਸ਼ਿਵ ਸਿੰਘ ਤੇ ਭਾਈ ਜੇਠਾ ਸਿੰਘ ਦੇ ਹੱਥੀਂ ਭੇਜਿਆ, ਜੋ ਉਹਨੂੰ ਅਹਿਮਦਗੜ੍ਹ ਜਾ ਕੇ ਦੇ ਕੇ ਆਏ। ਉਧਰ 9 ਪੋਹ ਦੀ ਸਵੇਰ ਹੀ ਮੁਗਲਾਂ ਨੇ ਗੜ੍ਹੀ ਤੇ ਤਗੜਾ ਹਮਲਾ ਕੀਤਾ। ਅੱਧਾ ਦਿਨ ਫਿਰ ਵੀ ਯੁੱਧ ਚੱਲਦਾ ਰਿਹਾ ਤੇ ਅਖੀਰ ਸਾਰੇ ਅੱਠ ਸਿੰਘ ਸ਼ਹਾਦਤ ਦਾ ਜਾਮ ਪੀ ਗਏ। ਮੁਗਲਾਂ ਨੇ ਭਾਈ ਸੰਗਤ ਸਿੰਘ ਨੂੰ ਗੁਰੂ ਸਾਹਿਬ ਸਮਝ ਕੇ ਉਸ ਦਾ ਸੀਸ ਕੱਟ ਕੇ ਉਸ ਦੇ ਭੁਲੇਖੇ ਵਜ਼ੀਰ ਖਾਂ ਕੋਲ ਜਾ ਪੇਸ਼ ਕੀਤਾ। ਵਜ਼ੀਰ ਖਾਂ ਨੇ ਪਹਿਚਾਣ ਕਰਕੇ ਸ਼ਰਮਿੰਦਗੀ 'ਚ ਕਿਹਾ ਕਿ 10 ਲੱਖ ਫੌਜ, ਚੋਟੀ ਦੇ ਜਰਨੈਲ ਗੁਰੂ ਗੋਬਿੰਦ ਸਿੰਘ ਜੀ ਨੂੰ ਜਿਉਂਦੇ ਨਹੀਂ ਫੜ ਸਕੇ, ਨਾ ਮਾਰ ਸਕੇ। ਇਸ ਤਰ੍ਹਾਂ ਨਿਰਾਸ਼ ਹੋਈ ਮੁਗਲ ਫੌਜ ਆਪਣੇ ਟਿਕਾਣਿਆਂ ਨੂੰ ਵਾਪਸ ਚਲੀ ਗਈ ਤੇ ਗੁਰੂ ਸਾਹਿਬ ਦੀਨੇ ਕਾਂਗੜ, ਜਿੱਥੇ ਤਿੰਨ ਭਰਾ ਸ਼ਮੀਰਾ, ਲਖਮੀਰਾ ਤੇ ਤਖਤਮਲ ਰਹਿੰਦੇ ਸਨ, ਉੱਥੇ ਜਾ ਪਹੁੰਚੇ। ਉਹਨਾਂ ਨੇ ਗੁਰੂ ਸਾਹਿਬ ਜੀ ਦੀ ਬੜੇ ਤਨ ਮਨ ਨਾਲ ਆਓ ਭਗਤ ਕੀਤੀ ਤੇ ਉੱਥੇ ਦੇ ਰਹਿਣ ਵਾਲੇ ਇੱਕ ਗੁਰਸਿੱਖ ਭਾਈ ਸੂਰਮਾ ਦੇ, ਜੋ ਤਰਖਾਣ ਜਾਤੀ ਨਾਲ ਸੰਬੰਧ ਰੱਖਦਾ ਸੀ, ਉਸ ਦੇ ਚੁਬਾਰੇ ਵਿੱਚ ਗੁਰੂ ਸਾਹਿਬ ਜੀ ਨੇ ਟਿਕਾਣਾ ਕੀਤਾ। ਇਹਨਾਂ ਤਿੰਨਾਂ ਭਰਾਵਾਂ ਨੂੰ ਵਜ਼ੀਰ ਖਾਨ ਨੇ ਧਮਕੀਆਂ ਵੀ ਦਿੱਤੀਆਂ, ਪਰ ਉਹਨਾਂ ਨੇ ਕੋਈ ਪਰਵਾਹ ਨਹੀਂ ਕੀਤੀ। ਸਾਧ ਸੰਗਤ ਜੀ, ਵਜ਼ੀਰ ਖਾਨ ਨੂੰ ਇੰਨੇ ਨੂੰ ਇਤਲਾਹ ਮਿਲਦੀ ਹੈ ਕਿ ਮਾਤਾ ਗੁਜਰ ਕੌਰ ਤੇ ਗੁਰੂ ਜੀ ਦੇ ਛੋਟੇ ਸਾਹਿਬਜ਼ਾਦੇ ਮੋਰਿੰਡੇ ਦੀ ਕੋਤਵਾਲੀ ਵਿੱਚ ਗ੍ਰਿਫਤਾਰ ਕਰਕੇ ਰੱਖੇ ਹੋਏ ਹਨ, ਤਾਂ ਉਹ ਆਸਵੰਦ ਹੋ ਉੱਠਿਆ ਕਿ ਇਹਨਾਂ ਬਾਲਾਂ ਤੇ ਇਹਨਾਂ ਦੀ ਮਾਤਾ ਦੇ ਜ਼ਰੀਏ ਉਹ ਗੁਰੂ ਗੋਬਿੰਦ ਸਿੰਘ ਜੀ ਨੂੰ ਆਤਮ ਸਮਰਪਣ ਕਰਨ ਲਈ ਮਜਬੂਰ ਕਰ ਦੇਵੇਗਾ। ਅੱਲਾ ਯਾਰ ਖਾਂ ਜੋਗੀ, ਜਿਸ ਨੇ ਗੰਜੇ ਸ਼ਹੀਦਾਂ ਨਾਮ ਦੀ ਲਿਖਤ ਲਿਖੀ, 113 ਬੰਦ ਲਿਖੇ, ਅੱਖੀਂ ਵੇਖ ਕੇ ਹਾਲ ਲਿਖਿਆ ਉਹ ਇਸ ਸਾਰੀ ਕਹਾਣੀ ਦਾ ਨਿਚੋੜ ਆਪਣੇ ਬੰਦ 'ਚ ਇਸ ਤਰ੍ਹਾਂ ਕੱਢਦਾ ਹੈ: बस हिंद में एक तीर्थ है यात्रा के लिए, कटाए बाप ने बेटे यहाँ खुदा के लिए। चमक है मेहर की चमकौर तेरे ज़र्रों में, यहीं से बन के सितारे गए शमा के लिए। ਸੋ ਅੱਜ ਦੀ ਇਹ ਗੱਲਬਾਤ ਨੂੰ ਇੱਥੇ ਹੀ ਵਿਰਾਮ ਦਿੰਦੇ ਹੋਏ ਆਪ ਤੋਂ ਖਿਮਾ ਚਾਹੁੰਦੇ ਹਾਂ। ਇਸ ਤੋਂ ਅਗਲੀ ਗਾਥਾ ਸਾਕਾ ਸਰਹੰਦ, ਛੋਟੇ ਸਾਹਿਬਜ਼ਾਦਿਆਂ ਦੇ ਕਾਰਨਾਮੇ, ਕਚਹਿਰੀ ਵਿੱਚ ਪੇਸ਼ੀਆਂ, ਨੀਹਾਂ ਵਿੱਚ ਚਿਣੇ ਜਾਣ ਦੀ ਗਾਥਾ ਅਗਲੀ ਕਿਸ਼ਤ 'ਚ ਸਾਂਝੀ ਕਰਾਂਗੇ। ਤਦ ਤੱਕ ਲਈ ਖਿਮਾ ਜਾਚਣਾ, ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨਾ। ਦਾਸ ਨੇ ਇਹ ਜਾਣਕਾਰੀ ਬਹੁਤ ਸਾਰੀਆਂ ਇਤਿਹਾਸਕ ਕਿਤਾਬਾਂ ਤੋਂ ਇਕੱਤਰ ਕਰਕੇ ਆਪ ਜੀ ਨਾਲ ਸਾਂਝੀ ਕੀਤੀ ਹੈ। ਜੇ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਮਾਫ ਕਰਨਾ। ਆਪਣੇ ਇਸ ਚੈਨਲ ਨੂੰ ਜੇ ਜਾਣਕਾਰੀ ਚੰਗੀ ਲੱਗੀ ਹੈ ਤਾਂ ਲਾਈਕ ਕਰਿਓ, ਅੱਗੇ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ।